ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ। ਭਾਸ਼ਾ ਨੂੰ ਲੈ ਕੇ ਗੱਲਬਾਤ ਕਰ ਰਹੇ ਹਾਂ। ਹੁਣ ਆਉਂਦੇ ਹਾਂ ਅੰਗਰੇਜ਼ੀ ਭਾਸ਼ਾ ਦੀ ਜੇਕਰ ਗੱਲ ਕਰੀਏ ਤਾਂ ਡਾਕਟਰ ਬੀ ਆਰ ਅੰਬੇਡਕਰ ਹੋਰਾਂ ਨੇ ਕਿਹਾ ਸੀ ਕਿ ਅੰਗਰੇਜ਼ੀ ਭਾਸ਼ਾ ਜਿਹੜੀ ਹੈ ਉਹ ਸ਼ੇਰਨੀ ਦਾ ਦੁੱਧ ਹੈ। ਉਹਨਾਂ ਇਸ ਤਰ੍ਹਾਂ ਇੱਕ ਇਹ ਲਾਈਨ ਕਹੀ ਸੀ, ਕਿਵੇਂ ਦੇਖਦੇ ਹੋ ਸਰ?
ਦੇਖੋ, ਇਹ ਉਹਨਾਂ ਦੀ ਬੜੀ ਫੇਮਸ ਕੋਟ ਹੈ ਕਿ ਅੰਗਰੇਜ਼ੀ ਭਾਸ਼ਾ ਸ਼ੇਰਨੀ ਦਾ ਦੁੱਧ ਹੈ, ਜਿਹੜੇ ਇਹਨੂੰ ਪੀਣਗੇ ਉਹ ਦਹਾੜਨਗੇ।
ਜੀ। ਹੂੰ ਜੀ।
ਇਸ ਗੱਲ ਦੇ ਵਿੱਚੋਂ ਹੀ ਅਸੀਂ ਡਾਕਟਰ ਅੰਬੇਡਕਰ ਸਾਹਿਬ ਹੋਰਾਂ ਦਾ ਜਿਹੜਾ ਪੂਰਾ ਫਲਸਫਾ ਆ ਉਹਨੂੰ ਡੀਕੋਡ ਕਰ ਸਕਦੇ ਹਾਂ। ਉਹ ਇਹ ਹੈ ਕਿ ਇੱਥੇ ਜਿਹੜੇ ਲੋਕ ਸੀ ਉਹਨਾਂ ਦੀ ਭਾਸ਼ਾ ਸੰਸਕ੍ਰਿਤ ਸੀ, ਉੱਚ ਕਲਾਸ ਦੀ ਭਾਸ਼ਾ ਸੰਸਕ੍ਰਿਤ ਸੀ, ਵਿਦਵਾਨ ਲੋਕਾਂ ਦੀ ਭਾਸ਼ਾ ਸੰਸਕ੍ਰਿਤ ਸੀ।
ਜੀ ਜੀ। ਹੂੰ ਜੀ। ਹੂੰ ਹੂੰ
ਸ਼ੂਦਰ ਲੋਕਾਂ ਨੂੰ, ਦਲਿਤ ਲੋਕਾਂ ਨੂੰ, ਜਾਂ ਜਿਨ੍ਹਾਂ ਨੂੰ ਮੈਂ ਤਾਂ ਨੀਵੀਆਂ ਜਾਤਾਂ ਮੰਨਦਾ ਹੀ ਨਹੀਂ, ਇਹਨਾਂ ਲੋਕਾਂ ਨੂੰ ਇਹ ਭਾਸ਼ਾ ਬੋਲਣ, ਸੁਣਨ ਤੇ ਦੇਖਣ ਦਾ ਅਖਤਿਆਰ ਨਹੀਂ ਸੀਗਾ।
ਜੀ। ਹੂੰ
ਸੋ ਜਿਨ੍ਹਾਂ ਲੋਕਾਂ ਨੂੰ ਉਹ ਗ੍ਰੰਥ ਪੜ੍ਹਨ ਦਾ ਹੱਕ ਹੀ ਨਹੀਂ, ਉਹ ਲੋਕ ਸਿਆਣੇ ਕਿਵੇਂ ਹੋਣਗੇ?
ਜੀ। ਹੂੰ
ਸੋ ਇਸ ਤਰੀਕੇ ਨਾਲ ਇਹਨਾਂ ਨੇ ਆਪ ਆਪਣੀ ਸੰਸਕ੍ਰਿਤ ਭਾਸ਼ਾ ਮਾਰੀ ਹੈ ਕਿ ਇਹਨਾਂ ਨੇ ਉਹ ਲੋਕਾਂ ਤੱਕ ਜਾਣ ਹੀ ਨਹੀਂ ਦਿੱਤੀ।
ਹੂੰ ਜੀ।
ਹੁਣ ਆਉਂਦੇ ਆ ਭੀਮ ਰਾਓ ਅੰਬੇਡਕਰ ਹੋਰਾਂ ਦੇ ਉਸ ਕਥਨ ਤੇ।
ਹੂੰ
ਜਦੋਂ ਇਸ ਦੇਸ਼ ਵਿੱਚ ਅੰਗਰੇਜ਼ ਆਉਂਦੇ ਨੇ ਤਾਂ ਅੰਗਰੇਜ਼ਾਂ ਨੇ ਇੱਥੇ ਅੰਗਰੇਜ਼ੀ ਲਾਜ਼ਮੀ ਕੀਤੀ, ਅੰਗਰੇਜ਼ੀ ਦਾ ਪੇਪਰ ਹੋਣ ਲੱਗੇ, ਅੰਗਰੇਜ਼ੀ ਚੋਂ ਆਏ ਲੋਕ ਜਿਹੜੇ ਆ ਅੰਗਰੇਜ਼ਾਂ ਦੇ ਨੇੜੇ ਹੋਏ, ਉਹਨਾਂ ਨੇ ਵੱਡੀਆਂ ਨੌਕਰੀਆਂ ਵੀ ਪ੍ਰਾਪਤ ਕੀਤੀਆਂ, ਅੰਗਰੇਜ਼ਾਂ ਦੀ ਲੋੜ ਸੀ।
ਜੀ। ਹੂੰ ਜੀ। ਹੂੰ
ਸੋ ਭੀਮ ਰਾਓ ਅੰਬੇਡਕਰ ਹੋਰਾਂ ਨੇ ਭਾਸ਼ਾ ਦੀ ਪੋਲਿਟਿਕਸ ਨੂੰ ਸਮਝਿਆ ਵੀ ਜੇ ਸਾਨੂੰ ਇਹਨਾਂ ਨੇ ਸੰਸਕ੍ਰਿਤ ਨਹੀਂ ਸਿੱਖਣ ਦਿੱਤੀ, ਅੱਜ ਸਾਡੇ ਕੋਲ ਵਕਤ ਹੈ ਕਿ ਅਸੀਂ ਸੰਸਕ੍ਰਿਤ ਨੂੰ ਛੱਡੀਏ, ਅਸੀਂ ਇਹਦੇ ਤੋਂ ਵੀ ਇੱਕ ਵੱਡੀ ਭਾਸ਼ਾ ਆ ਗਈ ਹੈ, ਸੰਸਾਰ ਦੇ ਐਸੇ ਕੋਨੇ ਦੀ ਭਾਸ਼ਾ ਆ ਗਈ ਹੈ ਜਿਸ ਭਾਸ਼ਾ ਨੂੰ ਅਸੀਂ ਸਿੱਖ ਕੇ ਤੇ ਅਸੀਂ ਦਹਾੜ ਸਕਦੇ ਹਾਂ।
ਜੀ। ਹੂੰ ਜੀ। ਜੀ। ਹੂੰ
ਉਹਦਾ ਮਤਲਬ ਇਹ ਹੈ ਕਿ ਸਾਰੇ ਯੂਰਪ ਦੇ ਵਿੱਚ ਚੁਤਾਲੀ ਦੇਸ਼ ਨੇ, ਉਹਨਾਂ ਦੀਆਂ ਚੌਵੀ ਭਾਸ਼ਾਵਾਂ ਨੇ, ਉਹ ਭਾਸ਼ਾਵਾਂ ਅੰਗਰੇਜ਼ੀ ਪਰਿਵਾਰ ਦੇ ਭਾਸ਼ਾ ਭਾਸ਼ਾਈ ਪਰਿਵਾਰ ਦੇ ਨੇੜੇ ਨੇ।
ਜੀ। ਹੂੰ ਜੀ ਜੀ।
ਸੋ ਜਿਹੜਾ ਸੰਸਾਰ ਭਰ ਚ ਕੌਮ ਰਾਜ ਕਰਦੀ ਹੋਵੇ ਉਹਨਾਂ ਦੀ ਭਾਸ਼ਾ ਅੰਗਰੇਜ਼ੀ ਆ ਤੇ ਸਾਨੂੰ ਅੰਗਰੇਜ਼ੀ ਸਿੱਖਣੀ ਚਾਹੀਦੀ ਆ।
ਹੂੰ
ਕਿ ਸੰਸਾਰ ਪੱਧਰ ਤੇ ਰਾਜ ਕਰਦੇ ਲੋਕਾਂ ਦੀ ਭਾਸ਼ਾ ਨੂੰ ਉਹਨਾਂ ਨੇ ਪੜ੍ਹਨ ਤੇ ਪੜ੍ਹਾਉਣ ਦੇ ਲਈ ਆਪਣੇ ਵਰਗ ਦੇ ਲੋਕਾਂ ਨੂੰ ਉਤਸ਼ਾਹਿਤ ਕੀਤਾ, ਤਾਂ ਤਾਂ ਉਹਨਾਂ ਨੇ ਇਹਨੂੰ ਸ਼ੇਰਨੀ ਦੇ ਦੁੱਧ ਨਾਲ ਤੁਲਨਾ ਦਿੱਤੀ ਸੀ।
ਜੀ। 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 ਅ ਜੇ ਅਗਲਾ ਸਵਾਲ ਮੈਂ ਕਰਾਂ ਕਿ ਭਾਸ਼ਾ ਨੂੰ ਧਰਮ ਦੇ ਨਾਲ ਜੋੜਨਾ ਜਿਹੜਾ ਕਿੰਨਾ ਕੁ ਤਰਕ ਸੰਗਤ ਹੈ, ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ, ਭਾਸ਼ਾ ਨੂੰ ਧਰਮ ਦੇ ਨਾਲ ਜੋੜਨਾ ਤਰਕਸੰਗਤ ਨਹੀਂ ਹੈ ਤੇ ਨਾ ਹੀ ਭਾਸ਼ਾ ਦਾ ਧਰਮ ਨਾਲ ਕੋਈ ਉਸ ਤਰ੍ਹਾਂ ਦਾ ਸੰਬੰਧ ਹੁੰਦਾ ਹੈ।
ਹੂੰ ਜੀ।
ਜਦੋਂ ਮੈਂ ਅਰਬੀ ਭਾਸ਼ਾ ਦੀ ਗੱਲ ਕਰਦਾ ਤਾਂ ਮੈਂ ਦੇਖਦਾ ਕਿ ਜਿੰਨੇ ਵੀ ਮੁਸਲਮਾਨਾਂ ਦੇ ਮਦਰਸੇ ਨੇ, ਔਰ ਉਹ ਅੱਜ ਦੇ ਵਿਗਿਆਨਕ ਯੁੱਗ ਵਿੱਚ ਵੀ ਆਪਣੇ ਬੱਚਿਆਂ ਨੂੰ ਮਦਰਸੇ 'ਚ ਪੜ੍ਹਨ ਭੇਜਦੇ ਨੇ, ਭਾਵੇਂ ਉਹ ਬਹੁਤ ਛੋਟੇ ਜਿਹੇ ਇੱਕ ਭੂਗੋਲਿਕ ਖਿੱਤੇ ਵਿੱਚ ਹੋਵੇ, ਉਹ ਪੂਰੀਆਂ ਸਕੂਲ ਦੀਆਂ ਫੈਸਿਲਿਟੀਆਂ ਪ੍ਰੋਵਾਈਡ ਨਾ ਵੀ ਕਰਦਾ ਹੋਵੇ, ਤੇ ਉੱਥੇ ਜੇ ਉਹ ਭੇਜਦੇ ਨੇ ਤਾਂ ਉਹ ਭੇਜਣ ਦਾ ਉਹਨਾਂ ਦਾ ਕਾਰਨ ਇਹ ਹੈ ਕਿ ਇਹ ਪਵਿੱਤਰ ਕੁਰਾਨ ਮਜੀਦ ਜਿਹੜੀ ਉਹਨਾਂ ਦੀ ਜਿਹੜਾ ਉਹਨਾਂ ਦਾ ਗ੍ਰੰਥ ਹੈ, ਉਹ ਅਰਬੀ ਭਾਸ਼ਾ 'ਚ ਲਿਖਿਆ ਹੋਇਆ ਹੈ, ਵੀ ਇਹ ਸਾਡੇ ਬੱਚੇ ਅਰਬੀ ਭਾਸ਼ਾ ਸਿੱਖ ਜਾਣ ਤਾਂ ਕਿ ਆਪਣੇ ਗ੍ਰੰਥ ਦਾ ਇਹ ਅਧਿਐਨ ਕਰਨ ਦੇ ਲਾਇਕ ਹੋ ਜਾਣ।
ਹੂੰ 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 ਜੀ ਹੂੰ ਜੀ ਹੂੰ ਹੂੰ ਜੀ
ਉਹ ਬੱਚਿਆਂ ਨੂੰ ਜਿਹੜੇ ਮਦਰਸੇ ਨੇ ਉਹ ਅਰਬੀ ਤਾਂ ਸਿਖਾ ਦਿੰਦੇ ਨੇ, ਪਰ ਉਸ ਗ੍ਰੰਥ ਨੂੰ ਪੜ੍ਹ ਕੇ ਉਹਦੇ ਅਰਥਾਂ ਨੂੰ ਸਮਝਣ ਦੇ ਕਾਬਿਲ ਨਹੀਂ ਕਰ ਪਾਉਂਦੇ।
ਹੂੰ ਜੀ ਜੀ
ਇਸ ਕਰਕੇ ਜਿਹੜੇ ਮੁਸਲਮਾਨ ਲੋਕ ਆਪਣੇ ਬੱਚਿਆਂ ਨੂੰ ਮਦਰਸਿਆਂ 'ਚ ਪੜ੍ਹਾਉਂਦੇ ਨੇ, ਉਹ ਇੱਕ ਹੋਰ ਭਰਮ ਦੇ ਸ਼ਿਕਾਰ ਹੁੰਦੇ ਨੇ।
ਹੂੰ ਜੀ
ਉਹ ਇਹ ਸਮਝਦੇ ਨੇ ਕਿ ਸਾਡੇ ਬੱਚੇ ਜਾਂ ਸਾਡੇ ਉਹ ਲੋਕ ਜਿਹੜੇ ਅਰਬੀ ਦੇ ਗਿਆਤਾ ਨੇ, ਉਹ ਜਿਸ ਦਿਨ ਕਿਆਮਤ ਦਾ ਦਿਨ ਆਏਗਾ, ਜਿੱਦਣ ਧਰਤੀ 'ਚ ਜਿਹੜੇ ਮੁਰਦੇ ਨੇ ਉਹ ਉੱਠ ਖੜੋਣਗੇ ਤੇ ਉਹਨਾਂ ਦਾ ਹਿਸਾਬ ਹੋਏਗਾ, ਉਸ ਦਿਨ ਅਰਬੀ ਭਾਸ਼ਾ 'ਚ ਹੋਏਗਾ, ਤੇ ਇਸ ਕਰਕੇ ਇਹਨਾਂ ਨੂੰ ਇਹ ਅਰਬੀ ਭਾਸ਼ਾ ਆਉਣੀ ਚਾਹੀਦੀ ਹੈ।
ਹੂੰ ਜੀ ਹੂੰ ਜੀ ਹੂੰ
ਜਦ ਕਿ ਇਸ ਗੱਲ ਦੇ ਨਾਲ ਉਹਨਾਂ ਨੂੰ ਇਹ ਵੀ ਸਮਝਣਾ ਪੈਣਾ ਹੈ ਕਿ ਉਹ ਦਿਨ ਆਏਗਾ ਕਿ ਨਹੀਂ ਆਏਗਾ, ਉਹ ਸਵਰਗ ਹੋਏਗਾ ਕਿ ਨਹੀਂ ਹੋਏਗਾ।
ਜੀ ਹੂੰ ਜੀ
ਤੁਸੀਂ ਆ ਪ੍ਰੈਜ਼ੈਂਟ ਜ਼ਿੰਦਗੀ ਨੂੰ ਕਿਉਂ ਨਰਕ ਬਣਾ ਰਹੇ ਹੋ?
ਹੂੰ
ਪ੍ਰੈਜ਼ੈਂਟ ਜ਼ਿੰਦਗੀ ਨੂੰ ਨਰਕ ਬਣਾਉਣ ਤੋਂ ਮੇਰਾ ਭਾਵ ਇਹ ਹੈ ਕਿ ਜਿਹੜੀ ਭਾਸ਼ਾ ਵਿੱਚ ਬੱਚੇ ਨੇ ਗਰੋ ਕਰਨਾ ਹੈ, ਜਿਹੜੇ ਸਕੂਲ ਦੇ ਐਨਵਾਇਰਮੈਂਟ ਵਿੱਚ ਉਹਨੇ ਸਿੱਖਣਾ ਹੈ, ਜਿਹੜੇ ਮਲਟੀ ਕਲਚਰ 'ਚ ਉਹਦੀ ਡਿਵੈਲਪਮੈਂਟ ਹੋਣੀ ਹੈ, ਉਹ ਤੁਸੀਂ ਇੱਕ ਤਾਂ ਰੋਕਤੀ।
ਜੀ ਹੂੰ ਜੀ ਜੀ
ਦੂਸਰੀ ਜਿਹੜੀ ਭਾਸ਼ਾ 'ਚ ਉਹਨੇ ਇਮਤਿਹਾਨ ਦੇ ਕੇ ਅਫਸਰ ਬਣਨਾ ਹੈ, ਤੁਸੀਂ ਉਹਦਾ ਰਾਹ ਰੋਕਤਾ।
ਹੂੰ ਜੀ
ਇਹ ਤੋਂ ਬਿਨਾਂ ਮੈਨੂੰ ਕਿਸੇ ਹੋਰ ਧਰਮ ਦੀ ਮੋਹਰ ਲੱਗਾ ਕੋਈ ਵੀ ਭਾਸ਼ਾ ਕਿਤੇ ਦਿਖਾਈ ਨਹੀਂ ਦਿੰਦੀ।
ਹੂੰ ਜੀ
ਜੇ ਅਸੀਂ ਪੰਜਾਬੀ ਦੀ ਗੱਲ ਕਰੀਏ, ਪੰਜਾਬੀ ਦੀ ਲਿਪੀ ਨੂੰ ਗੁਰਮੁਖੀ ਲਿਪੀ ਕਹਿੰਦੇ ਆ, ਕਿਉਂਕਿ ਗੁਰੂਆਂ ਨੇ ਇਹਦੇ ਤੇ ਇਹਨੂੰ ਤਰਤੀਬੱਧ ਕਰਨ ਲਈ ਇਹ ਕੰਮ ਕੀਤਾ।
ਜੀ ਹੂੰ
ਪਰੰਤੂ ਗਿਆਰਾਂ ਸੌ ਤਿਹੱਤਰ ਚ ਬਾਬਾ ਫਰੀਦ ਪੈਦਾ ਹੁੰਦੇ ਨੇ, ਜਿਹੜੇ ਲਗਭਗ ਢਾਈ ਸੌ ਤਿੰਨ ਸੌ ਸਾਲ ਪਹਿਲਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਆਏ ਤੇ ਜਿਹੜੀ ਬੜੀ ਠੇਠ ਪੰਜਾਬੀ ਚ ਕਵਿਤਾ ਲਿਖ ਕੇ ਗਏ ਨੇ।
ਜੀ ਹੂੰ ਜੀ
ਹੁਣ ਉਸ ਮਹਾਨ ਵਿਅਕਤੀ ਦੀ ਦੇਣ ਨੂੰ ਤੁਸੀਂ ਇਗਨੋਰ ਤਾਂ ਕਰ ਨਹੀਂ ਸਕਦੇ।
ਹੂੰ ਜੀ
ਜੇ ਤੁਸੀਂ ਉਹਨੂੰ ਇਗਨੋਰ ਕਰਦੇ ਹੋ ਤਾਂ ਤੁਸੀਂ ਇਨਸਾਫ ਨਹੀਂ ਕਰ ਰਹੇ। ਸੋ ਮੈਂ ਸਮਝਦਾ ਕਿ ਜਿਵੇਂ ਅੱਜ ਅਸੀਂ ਉਰਦੂ ਜ਼ਬਾਨ ਨੂੰ ਮੁਸਲਮਾਨਾਂ ਦੀ ਸਮਝ ਰਹੇ ਹਾਂ, ਮੁਸਲਮਾਨਾਂ ਦੀ ਨਹੀਂ ਗੀ, ਇਹ ਵੀ ਪੰਜਾਬ 'ਚ ਪੈਦਾ ਹੋਈ ਹੈ, ਲਾਹੌਰ ਦੇ ਏਰੀਏ 'ਚ ਪੈਦਾ ਹੋਈ ਹੈ ਔਰ ਹਿੰਦੁਸਤਾਨ ਸਾਰੇ 'ਚ ਦੋ ਸਦੀਆਂ 'ਚ ਫੈਲੀ ਹੈ।
ਹੂੰ ਜੀ ਹੂੰ ਜੀ
ਉਹਦਾ ਕਾਰਨ ਇਹ ਹੈ ਕਿ ਮੁਸਲਮਾਨ ਲੋਕ ਉਰਦੂ ਤੇ ਸ਼ਿਫਟ ਹੋ ਗਏ ਤੇ ਹਿੰਦੂ ਲੋਕ ਹਿੰਦੀ ਤੇ ਸ਼ਿਫਟ ਹੋ ਗਏ।
ਹੂੰ ਜੀ
ਇਹ ਸਾਰਾ ਕੁਝ ਜਿਹੜਾ ਉਸ ਵੇਲੇ ਹੋ ਰਿਹਾ ਜਦੋਂ ਜਿਹੜਾ ਬਰਤਾਨਵੀ ਸਾਮਰਾਜ ਹੈ ਆਪਣੀਆਂ ਆਪਣੇ ਪੈਰ ਜਿਹੜੇ ਨੇ ਇੱਥੇ ਹਿੰਦੁਸਤਾਨ 'ਚ ਮਜ਼ਬੂਤ ਕਰ ਰਿਹਾ।
ਜੀ ਹੂੰ
ਸੋ ਇਸ ਸੰਦਰਭ 'ਚ ਮੈਂ ਇਹ ਕਹਿ ਰਿਹਾ ਕਿ ਅੱਜ ਕਦੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਗੱਲ ਉੱਠਦੀ ਹੈ ਕਿ ਜਿਹੜੀ ਇਹ ਉਰਦੂ ਜ਼ਬਾਨ ਹੈ, ਇਹ ਵਿਦੇਸ਼ੀ ਜ਼ਬਾਨ ਹੈ, ਇਹ ਇਹ ਇੱਥੇ ਪੜ੍ਹਾਈ ਨਹੀਂ ਜਾਣੀ ਚਾਹੀਦੀ।
ਜੀ ਜੀ
ਕਦੀ ਯੂਪੀ ਦੇ ਰੇਲਵੇ ਸਟੇਸ਼ਨਾਂ ਦੇ ਬੋਰਡਾਂ ਉੱਤੇ ਇਤਰਾਜ਼ ਹੁੰਦਾ ਹੈ ਕਿ ਸਾਨੂੰ ਉਰਦੂ ਜ਼ਬਾਨ ਵਿਦੇਸ਼ੀ ਜ਼ਬਾਨ ਹੈ, ਇਸ ਕਰਕੇ ਇਹ ਜ਼ਬਾਨ ਤੇ ਨਹੀਂ ਲਿਖਿਆ ਜਾਣਾ ਚਾਹੀਦਾ ਤੇ ਸੰਸਕ੍ਰਿਤ 'ਚ ਲਿਖਿਆ ਜਾਣਾ ਚਾਹੀਦਾ, ਜਦਕਿ ਸੰਸਕ੍ਰਿਤ 'ਚ ਲਿਖਿਆ ਜਾਣਾ ਚਾਹੀਦਾ ਹੈ, ਪਰ ਇਹ ਆਧਾਰ ਗਲਤ ਹੈ ਕਿ ਉਹਦੀ ਥਾਂ ਉਰਦੂ ਨੇ ਲਈ ਹੋਈ ਹੈ।
ਹੂੰ ਜੀ ਜੀ ਜੀ
ਉਰਦੂ ਦੀ ਆਪਣੀ ਆਡੀਅੰਸ ਹੈ, ਉਰਦੂ ਦਾ ਆਪਣਾ ਇੱਕ ਮਤਲਬ ਜਨ ਆਧਾਰ ਹੈ।
ਜੀ
ਇਹੋ ਹੀ ਗੱਲ ਹੁਣ ਮਹਾਰਾਸ਼ਟਰ 'ਚ ਹੋਈ ਕਿ ਬੋਰਡਾਂ ਤੇ ਉਰਦੂ ਨਹੀਂ ਚਾਹੀਦਾ, ਔਰ ਅੱਜ ਭਾਸ਼ਾਵਾਂ ਨੂੰ ਅਦਾਲਤਾਂ ਦੇ ਚੱਕਰ ਕੱਟਣੇ ਪੈਣ, ਇਹ ਬਹੁਤ ਮੰਦਭਾਗੀ ਗੱਲ ਹੈ।
ਹੂੰ ਜੀ ਹੂੰ
ਸੋ ਭਾਸ਼ਾਵਾਂ ਦਾ ਧਰਮ ਨਹੀਂ ਹੁੰਦਾ, ਭਾਸ਼ਾਵਾਂ ਲੋਕਾਂ ਦੇ ਸਮੂਹ ਵੱਲੋਂ ਤਿਆਰ ਕੀਤੀਆਂ ਜਾਂਦੀਆਂ, ਇੱਕ ਸਮਾਜਿਕ ਸਮੂਹ ਵੱਲੋਂ ਤਿਆਰ ਕੀਤੀਆਂ ਜਾਂਦੀਆਂ।
ਜੀ ਜੀ
ਕਿਹੜੇ ਧਰਮ ਦੇ ਲੋਕ ਜ਼ਿਆਦਾ ਉਹਨੂੰ ਬੋਲਣ ਲੱਗ ਪੈਂਦੇ, ਅਸੀਂ ਉਹਨੂੰ ਜੋੜ ਲੈਂਦੇ ਹਾਂ। ਹਾਂ, ਇੱਕ ਗੱਲ ਹੈ ਕਿ ਇਹਦੀ ਜਿਹੜੀ ਲਿਪੀ ਹੈ, ਉਰਦੂ ਦੀ ਲਿਪੀ ਤੇ ਹਿੰਦੀ ਦੀ ਲਿਪੀ ਜਿਹੜੀ ਹੈ, ਇਹ ਕਾਫੀ ਇੱਕ ਦੂਜੇ ਤੋਂ ਡਿਫਰ ਕਰਦੀ ਹੈ, ਵੱਖਰੀ।
ਜੀ ਹੂੰ ਜੀ ਬਿਲਕੁਲ ਬਿਲਕੁਲ
ਔਰ ਇਹ ਜਿਹੜੀ ਲਿਪੀਆਂ ਨੇ, ਇਹ ਲਿਪੀਆਂ ਦਾ ਗਿਆਤਾ ਹੋਣਾ ਇੱਕ ਆਪਣੇ ਆਪ 'ਚ ਕਠਿਨ ਕਾਰਜ ਹੈ।
ਹੂੰ ਜੀ
ਸੋ ਇਸ ਕਰਕੇ ਇਹ ਜਿਹੜੀ ਭਾਸ਼ਾ ਦੀ ਪੋਲਿਟਿਕਸ ਹੈ, ਇਹ ਬਹੁਤ ਭਿਆਨਕ ਪੋਲਿਟਿਕਸ ਹੈ। ਇਹਨੂੰ ਸਮਝਣ ਦੀ ਲੋੜ ਹੈ, ਪੰਜਾਬ ਸਰਕਾਰ ਨੂੰ ਖਾਸ ਕਰਕੇ ਸਮਝਣ ਦੀ ਲੋੜ ਹੈ, ਕਿਉਂਕਿ ਜੇ ਅਸੀਂ ਬੰਗਲਾਦੇਸ਼ ਦੇ ਰਾਸ਼ਟਰੀ ਅੰਦੋਲਨ ਨੂੰ ਦੇਖਦੇ ਹਾਂ ਤਾਂ ਮੈਨੂੰ ਯਾਦ ਹੈ ਉੱਨੀ ਸੌ ਬਵੰਜਾ ਦੇ ਵਿੱਚ ਜਦੋਂ ਬੰਗਲਾਦੇਸ਼ ਦਾ ਅੰਦੋਲਨ ਉੱਠ ਕੇ ਖੜਾ ਹੁੰਦਾ ਹੈ, ਤਾਂ ਉਹ ਅੰਦੋਲਨ ਉਦੋਂ ਖੜਾ ਹੁੰਦਾ ਹੈ ਜਦੋਂ ਉੱਥੇ ਭਾਸ਼ਾ ਦੇ ਤੌਰ ਤੇ ਡਿਸਕ੍ਰਿਮੀਨੇਸ਼ਨ ਹੁੰਦੀ ਹੈ, ਤੇ ਭਾਸ਼ਾਈ ਡਿਸਕ੍ਰਿਮੀਨੇਸ਼ਨ ਦੇ ਖਿਲਾਫ ਇੱਕੀ ਫਰਵਰੀ ਉੱਨੀ ਸੌ ਬਵੰਜਾ ਨੂੰ ਯੂਨੀਵਰਸਿਟੀ 'ਚ ਭਾਸ਼ਾ ਦੇ ਨਾਂ ਤੇ ਅੰਦੋਲਨ ਕਰਦੇ ਵਿਦਿਆਰਥੀਆਂ ਤੇ ਗੋਲੀ ਚੱਲਦੀ ਹੈ, ਸ਼ਹੀਦ ਹੁੰਦੇ ਨੇ।
ਜੀ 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 ਹੂੰ ਜੀ
ਦੁਨੀਆ ਭਰ 'ਚ ਅੱਜ ਉਹਨੂੰ ਅਸੀਂ ਮਦਰ ਲੈਂਗੁਏਜ ਡੇ ਦੇ ਤੌਰ ਤੇ ਯਾਦ ਕਰਦੇ।
ਜੀ
ਸੋ ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਭਾਸ਼ਾ ਤੇ ਹੋਈ ਪੋਲਿਟਿਕਸ ਜਿਹੜੀ ਹੈ, ਉਹਨੇ ਸਾਡੇ ਗੁਆਂਢੀ ਮੁਲਕ ਬੰਗਲਾਦੇਸ਼ ਵਿੱਚ ਜਿਹੜਾ ਆ ਉਹ ਸੱਤਾ ਪਰਿਵਰਤਨ ਕੀਤਾ ਹੈ।
ਹੂੰ
ਉਹ ਬੰਗਲਾਦੇਸ਼ ਨੂੰ ਇੱਕ ਵੱਖਰੇ ਸੂਬੇ ਵਜੋਂ, ਵੱਖਰੇ ਦੇਸ਼ ਵਜੋਂ ਮਾਨਤਾ ਦਵਾਈ ਹੈ।
ਜੀ ਜੀ
ਸੋ ਭਾਸ਼ਾ ਬਹੁਤ ਪੇਚੀਦਾ ਮੁੱਦਾ ਹੈ, ਇਹਨੂੰ ਬਹੁਤ ਸੰਵੇਦਨਸ਼ੀਲ ਤਰੀਕੇ ਨਾਲ ਹੈਂਡਲ ਕਰਨ ਦੀ ਲੋੜ ਹੈ।
ਜੀ ਬਿਲਕੁਲ ਸਰ। ਸੋ ਸਰ, ਆਖਿਰ ਦੇ ਵਿੱਚ ਮੈਂ ਸਵਾਲ ਕਰਨਾ ਚਾਹਾਂਗੀ ਕਿ ਪੰਜਾਬ ਦੇ ਵਿੱਚ ਜੋ ਸੁਣਨ ਨੂੰ ਮਿਲਿਆ ਹੈ ਕਿ ਸਮਰ ਕੈਂਪ ਦੌਰਾਨ ਜਿਹੜਾ ਹੈ ਤੇਲਗੂ ਭਾਸ਼ਾ ਨੂੰ ਪੜ੍ਹਾਉਣ ਦੀਆਂ ਜਿਹੜੀਆਂ ਤਿਆਰੀਆਂ ਹੋ ਰਹੀਆਂ ਨੇ, ਕਿਵੇਂ ਦੇਖਦੇ ਹੋ ਸਰ, ਇਹ ਆਉਣੀ ਚਾਹੀਦੀ ਹੈ ਤੇਲਗੂ ਭਾਸ਼ਾ ਜਿਹੜੀ ਪੰਜਾਬ ਦੇ ਵਿੱਚ?
ਦੇਖੋ ਜੀ, ਤੇਲਗੂ ਭਾਸ਼ਾ ਆ ਹੀ ਨਹੀਂ ਸਕਦੀ।
ਜੀ
ਮੈਂ ਗੱਲ ਦਾਅਵੇ ਨਾਲ ਕਹਿ ਸਕਦਾ, ਜਿੰਨਾ ਚਿਰ ਤੇਲਗੂ ਦੇ ਟੀਚਰ ਨਹੀਂ ਆਉਂਦੇ, ਓਨਾ ਚਿਰ ਤੇਲਗੂ ਭਾਸ਼ਾ ਨਹੀਂ ਆ ਸਕਦੀ।
ਹੂੰ ਹੂੰ ਜੀ ਬਿਲਕੁਲ ਬਿਲਕੁਲ
ਇਦਾਂ ਹੀ ਸਾਡੀ ਭਾਸ਼ਾ ਤੇਲਗੂ ਦੇ ਭਾਸ਼ਕ ਬੁਲਾਰੇ ਨੂੰ ਨਹੀਂ ਆ ਸਕਣੀ ਦਸ ਦਿਨ ਦੇ ਸਮਰ ਕੈਂਪ ਵਿੱਚ।
ਬਿਲਕੁਲ ਹੂੰ ਜੀ
ਇਹ ਤੋਂ ਵੀ ਵੱਧ ਕੇ ਜੇ ਉਹ ਆਮ ਬੋਲਚਾਲ ਦੀ ਭਾਸ਼ਾ ਨਹੀਂ, ਤਾਂ ਉਹ ਸਿੱਖਣ ਸਿਖਾਉਣ ਦੇ ਪ੍ਰੋਸੈਸ ਵਿੱਚ ਅਸੀਂ ਆਪਣਾ ਤੇ ਬੱਚਿਆਂ ਦਾ ਕੀਮਤੀ ਟਾਈਮ ਜਿਹੜਾ ਉਹ ਖਰਾਬ ਕਰਾਂਗੇ।
ਹੂੰ ਜੀ।
ਇਹ ਤੋਂ ਵੀ ਵੱਧ ਕੇ ਕਿ ਭਾਸ਼ਾਵਾਂ ਦਾ ਮਤਲਬ ਸੰਚਾਰ ਕਰਨਾ ਆ, ਭਾਸ਼ਾਵਾਂ ਦਾ ਮਤਲਬ ਇੱਕ ਦੂਸਰੇ ਨੂੰ ਜਾਣਨਾ ਨਹੀਂਗਾ।
ਹੂੰ ਜੀ।
ਜੇ ਅਸੀਂ ਉਹਨਾਂ ਨੇ ਸਾਡੇ ਨਾਲ ਸੰਚਾਰ ਕਰਨਾ ਹੈ, ਸਾਡੇ ਕੋਲ ਰਾਸ਼ਟਰੀ ਭਾਸ਼ਾ ਫਿਰ ਹਿੰਦੀ ਹੈਗੀ ਆ।
ਜੀ ਬਿਲਕੁਲ।
ਜੇ ਉਹਨਾਂ ਨੇ ਸਾਡੇ ਕੋਲੋਂ ਹਿੰਦੀ ਦੀ ਬਜਾਏ ਕਿਸੇ ਹੋਰ ਭਾਸ਼ਾ ਨਾਲ ਸੰਚਾਰ ਕਰਨਾ, ਇੰਗਲਿਸ਼ 'ਚ ਕਰ ਲੈਣ।
ਹੂੰ
ਸੋ ਇਹ ਤੇਲਗੂ ਭਾਸ਼ਾ ਨਾਲ ਇਸ ਤਰ੍ਹਾਂ ਦਾ ਮੋਹ ਦੇ ਬਹਾਨੇ ਜਦੋਂ ਅਸੀਂ ਆਪਣੇ ਨਾਗਰਿਕਾਂ ਨੂੰ ਤੇਲਗੂ ਭਾਸ਼ਾ ਵੱਲ ਲੈ ਕੇ ਜਾਂਦੇ ਹਾਂ, ਤਾਂ ਮੈਂ ਇੱਕ ਸਵਾਲ ਖੜਾ ਕਰਦਾ ਪੰਜਾਬ ਦੀ ਸਰਕਾਰ ਨੂੰ ਕਿ ਸਾਡੇ ਗਵਾਂਢੀ ਸੂਬੇ ਹਰਿਆਣੇ ਨੇ ਦੋ ਲੈਂਗੁਏਜ ਪੜ੍ਹਾਉਣੀਆਂ ਨੇ, ਇੱਕ ਤਾਂ ਉਹਨਾਂ ਨੇ ਪੜ੍ਹਾਉਣੀ ਹੈ ਹਿੰਦੀ, ਇੱਕ ਪੜ੍ਹਾਉਣੀ ਹੈ ਉਹਨਾਂ ਨੇ ਅੰਗਰੇਜ਼ੀ, ਇੱਕ ਲੈਂਗੁਏਜ ਉਹਨਾਂ ਨੇ ਆਪਣੀ ਪੜ੍ਹਾਉਣੀ ਆ, ਠੀਕ ਹੈ।
ਜੀ ਹੂੰ ਜੀ ਹੂੰ ਜੀ ਅੰਗਰੇਜ਼ੀ ਜੀ। ਹੂੰ
ਹਰਿਆਣਵੀ ਤੋਂ ਉੱਥੇ ਪੜ੍ਹਾਈ ਨਹੀਂ ਜਾਂਦੀ ਕਿਉਂਕਿ ਹਰਿਆਣਵੀ ਦੀ ਕੋਈ ਲਿਪੀ ਨਹੀਂ ਹੈ ਵੱਖਰੀ, ਦੇਵਨਾਗਰੀ ਹੈ, ਬੇਸਿਕਲੀ ਹਿੰਦੀ 'ਚ ਹੀ ਉਹ ਕਨਵਰਟ ਹੋ ਜਾਣਾ ਹੌਲੀ ਹੌਲੀ ਉਹ ਸੂਬਾ।
ਜੀ ਹੂੰ ਜੀ ਜੀ
ਇਹਦਾ ਮਤਲਬ ਤੀਜੀ ਭਾਸ਼ਾ ਉੱਥੇ ਕਿਹੜੀ ਪੜ੍ਹਾਈ ਜਾਂਦੀ ਹੈ?
ਹੂੰ
ਉੱਥੇ ਤੀਜੀ ਭਾਸ਼ਾ ਸੰਸਕ੍ਰਿਤ ਪੜ੍ਹਾਈ ਜਾ ਰਹੀ ਹੈ।
ਜੀ।
ਸੰਸਕ੍ਰਿਤ ਦੇਵਨਾਗਰੀ ਦੀ ਹੋਣ ਕਰਕੇ, ਇਹ ਲਿਪੀ ਇੱਕ ਸੇਮ ਹੋਣ ਕਰਕੇ ਉਹ ਨੇੜੇ ਹੋ ਗਈਆਂ।
ਹੂੰ ਜੀ ਹੂੰ
ਇਹ ਸੂਬਾ ਪੰਜਾਬੀ ਕਿਉਂ ਨਹੀਂ ਪੜ੍ਹਾਉਂਦਾ?
ਹੂੰ
ਇੱਕ ਸਵਾਲ ਇਹ ਹਿਮਾਚਲ ਲਈ ਹੈ।
ਜੀ।
ਹਿਮਾਚਲੀ ਲੋਕ ਪੰਜਾਬੀ ਬਹੁਤ ਸੋਹਣੀ ਬੋਲਦੇ ਨੇ, ਉਹ ਜਦੋਂ ਵੀ ਪੜ੍ਹਾਉਣਗੇ ਜਾਂ ਸੰਸਕ੍ਰਿਤ ਪੜ੍ਹਾਉਣਗੇ ਜਾਂ ਹਿੰਦੀ ਪੜ੍ਹਾਉਣਗੇ, ਅੰਗਰੇਜ਼ੀ ਪੜ੍ਹਾਉਣਗੇ, ਤਿੰਨ ਤਿੰਨ ਭਾਸ਼ਾਈ ਫਾਰਮੂਲੇ 'ਚ ਉਹ ਪੰਜਾਬੀ ਨਹੀਂ ਪੜ੍ਹਾਉਂਦੇ, ਉਹਨਾਂ ਨੂੰ ਪੰਜਾਬੀ ਪੜ੍ਹਾਉਣੀ ਚਾਹੀਦੀ ਹੈ।
ਹੂੰ ਜੀ ਹੂੰ ਜੀ। ਹੂੰ ਬਿਲਕੁਲ।
ਇੱਦਾਂ ਹੀ ਜੰਮੂ ਕਸ਼ਮੀਰ ਦਾ, ਜੰਮੂ ਦਾ ਇਲਾਕਾ ਸਾਰਾ ਪੰਜਾਬੀ ਬੋਲਦਾ ਹੈ, ਉਹਨਾਂ ਨੂੰ ਪੰਜਾਬੀ ਪੜ੍ਹਾਉਣੀ ਚਾਹੀਦੀ ਹੈ, ਪਰ ਉਹ ਪੰਜਾਬੀ ਨਹੀਂ ਪੜ੍ਹਾਉਂਦੇ।
ਜੀ। ਬਿਲਕੁਲ।
ਰਾਜਸਥਾਨ ਸਾਰਾ ਪੰਜਾਬੀ ਸਮਝਦਾ ਹੈ, ਖਾਸ ਕਰਕੇ ਜਿਹੜਾ ਪੰਜਾਬ ਦੇ ਨਾਲ ਲੱਗਦਾ ਹੈ, ਉਹ ਪੰਜਾਬੀ ਨਹੀਂ ਪੜ੍ਹਾਉਂਦੇ।
ਜੀ। ਨਹੀਂ ਪੜਾਉਂਦੇ ਜੀ।
ਸੋ ਦਿੱਲੀ ਤੱਕ ਅਸੀਂ ਪੰਜਾਬੀ ਬੋਲਦੇ ਹਾਂ, ਸਮਝਦੇ ਹਾਂ, ਪਰ ਪੰਜਾਬੀ ਨਹੀਂ ਪੜ੍ਹਾਉਂਦੇ।
ਹੂੰ ਹੂੰ
ਸੋ ਸਾਨੂੰ ਜਿਹੜਾ ਭਾਸ਼ਾਵਾਂ ਦਾ ਜਿਹੜਾ ਬੋਧ ਹੈ ਉਹ ਨਾਲ ਦੀਆਂ ਭਾਸ਼ਾਵਾਂ ਦੇ ਸੰਦਰਭ 'ਚ ਕਰਾਉਣਾ ਚਾਹੀਦਾ।
ਜੀ ਹੂੰ
ਦੂਸਰੀ ਗੱਲ ਇਹ ਹੈ ਕਿ ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦੇਣ ਦੀ ਮੰਗ ਜਿਹੜੀ ਹੈ ਉਹ ਛਿਆਹਠ ਵੇਲੇ ਵੀ ਹੋਈ ਸੀ, ਕਿਉਂਕਿ ਪੰਜਾਬੀ ਆਧਾਰਿਤ ਸੂਬਾ ਸੀ, ਭਾਸ਼ਾ ਆਧਾਰਿਤ ਸੂਬਾ ਸੀ, ਉਹ ਅਜੇ ਤੱਕ ਨਹੀਂ ਮਿਲੇ।
ਹੂੰ ਜੀ। ਜੀ।
ਸੋ ਮੈਂ ਸਮਝਦਾ ਕਿ ਹੁਣ ਹੋਰ ਭਾਸ਼ਾ ਦਾ ਵਿੱਚ ਝਮੇਲਾ ਸਮਰ ਕੈਂਪ ਦੇ ਨਾਂ ਤੇ ਪਾ ਕੇ ਅਸੀਂ ਆਪਣੀ ਜਿਹੜੀ ਲੈਂਗੁਏਜ ਆ ਉਹਦਾ ਜਿਹੜਾ ਬਣਦਾ ਮਾਣ ਸਤਿਕਾਰ ਨਾ ਘਟਾ ਦਈਏ।
ਹੂੰ ਜੀ।
ਇਹਨਾਂ ਲੋਕਾਂ ਨੇ ਹਿੰਦੀ ਨੂੰ ਜਦੋਂ ਗੁਰਦਾਸ ਮਾਨ ਨੇ ਮਾਸੀ ਕਹਿਤਾ ਸੀ ਨਾ, ਤਾਂ ਲੋਕਾਂ ਨੇ ਆਪਣਾ ਉਹ ਪੁੱਤਾਂ ਵਰਗਾ ਜਿਹੜਾ ਗਾਇਕ ਹੈ ਉਹ ਇਗਨੋਰ ਕਰਤਾ ਸੀ ਵੀ ਜਾ ਤੂੰ ਨਹੀਂ ਸਾਡਾ, ਅਸੀਂ ਨਹੀਂ ਤੇਰੇ, ਤੂੰ ਭਾਸ਼ਾ ਹਿੰਦੀ ਨੂੰ ਮਾਸੀ ਕਹਿਤਾ, ਮਾਂ ਨੂੰ ਤੂੰ ਮਾਂ ਨਹੀਂ ਕਹਿੰਦਾ ਤੇ ਤੂੰ ਮਾਸੀ ਦਾ ਮੋਹ ਜ਼ਿਆਦਾ ਕਰਦਾ।
ਹੂੰ ਜੀ। ਹੂੰ ਜੀ।
ਸੋ ਮੇਰਾ ਕਹਿਣ ਦਾ ਮਤਲਬ ਹੈ ਭਾਸ਼ਾ ਬਹੁਤ ਸੰਵੇਦਨਸ਼ੀਲ ਮੁੱਦਾ ਹੈ, ਪੰਜਾਬ ਸਰਕਾਰ ਨੂੰ ਇਹਦੇ ਤੇ ਬਹੁਤ ਸੋਚ ਸਮਝ ਕੇ ਕੰਮ ਕਰਨਾ ਚਾਹੀਦਾ ਹੈ।
ਹੂੰ ਜੀ। ਜੀ ਬਿਲਕੁਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਤਬ ਤੱਕ ਲਈ ਧੰਨਵਾਦ।